ਕਿੱਦਾਂ ਭਾਪਾ ਜੀ?
ਬਹੁਤ ਵਧੀਆ।
ਅੱਜ ਆਏ ਡਰੋਲੀ ਨੂੰ ਆਪਣੇ ਸਹੁਰੇ?
ਹਾਂਜੀ, ਜਾਏ ਜਾਏ।
ਸਹੁਰੀ ਜਾਏ?
ਹਾਂਜੀ, ਜਾਏ।
ਕਿੱਦਾਂ ਰਿਹਾ?
ਬਹੁਤ ਸੋਹਣਾ ਰਿਹਾ।
ਹਾਂ।
ਚੰਗੇ ਰਹੇ।
ਦੋਨੋਂ ਘਰਾਂ 'ਚ ਜਾਏ?
ਹੈਂ?
ਬੜੇ ਮਾਮਾ ਜੀ ਦੇ ਵੀ, ਛੋਟੇ ਮਾਮਾ ਜੀ ਦੇ ਵੀ?
ਪਹਿਲਾਂ ਬੜੇ ਦੇ ਗਏ, ਫਿਰ ਛੋਟੇ ਦੇ ਗਏ।
ਅੱਛਾ, ਸੇਵਾ ਪਾਣੀ ਹੋਇਆ ਸਹੁਰੀ?
ਬਾਈ ਕੀ ਕਹਿਣ ਦੀਆਂ ਗੱਲਾਂ।
ਹਾਂ।
ਬਹਾਰ ਆ ਗਈ।
ਕੀ ਖਿਲਾਇਆ?
ਰੋਟੀ ਪਾਣੀ, ਸੋਡਾ ਪਾਣੀ, ਚਾਹ ਪਾਣੀ।
ਹਾਂ। ਹਾਂ, ਅਮਨ ਨਾਲ ਗਏ ਸੀ?
ਹਾਂਜੀ, ਬਰਫੀ।
ਮੈਂ ਬਰਫੀ ਵੀ ਖਿਲਾਈ?
ਹੋਰ।
ਬੜੀ ਸੌ ਸਹੁਰੀ ਘਰ ਬੜੀ ਸੇਵਾ ਹੋਈ ਫਿਰ ਜਵਾਈ ਦੀ।
ਹਾਂਜੀ।
ਹਾਂ, ਕਿੰਨਾ ਚਾਅ ਚੜ੍ਹਿਆ ਸਹੁਰੀ ਜਾਣ ਦਾ?
ਦੂਆ ਬਹੁਤ ਵਧੀਆ। ਆਪਣੇ ਮਾਣਾ ਦਾ ਬਾਣੇ ਨੂੰ ਕੰਮ ਬਹੁਤ ਚੰਗਾ ਹੋਇਆ।
ਕੀ?
ਮਾਣੇ ਨੂੰ ਇੱਕ ਸੂਟ ਮਿਲ ਗਿਆ।
ਕਿਹਨੇ ਦਿੱਤਾ?
ਪਰ ਛੋਟੀ ਛੋਟੀ ਮਾਮੀ ਤੁਹਾਡੀ ਨੇ।
ਅੱਛਾ ਅੱਛਾ, ਠੀਕ ਹੈ। ਤੇ ਸਹੁਰੀ ਜਾ ਕੇ ਅੱਜ ਵਧੀਆ ਲੱਗਾ ਨਾ?
ਹਾਂਜੀ।
ਠੀਕ ਠਾਕ ਆ?
ਠੀਕ ਤੇ ਠਾਕ ਆ।
ਹਾਂ।
ਨਹੀਂ ਤੇ ਖੁੰਡੀ ਪਤਾ ਨਹੀਂ ਕਿੱਥੇ ਰਹਿ ਗਈ।
ਬਾਹਰ ਆ ਖੁੰਡੀ।
ਅੱਛਾ, ਬਾਹਰ।
ਹਾਂ, ਮੈਂ ਤਾਂ ਤੁਹਾਨੂੰ ਕਿਹਾ ਸੀ ਮੈਂ ਪਰਸੋਂ ਨੂੰ ਲੈ ਜਾਊਂਗੀ, ਤੁਸੀਂ ਅੱਜੇ ਚੱਲ ਪਏ।
ਚਲੋ, ਅਸੀਂ ਕਹਿੰਦੇ ਸੀ ਵੀ ਅਗਲੇ ਕਹਿੰਦੇ ਮੁੜ ਕੇ ਆਏ ਨਹੀਂ ਸਾਡੇ।
ਹਾਂ। ਅੱਛਾ, ਜਾਣ ਦਾ ਜ਼ਿਆਦਾ ਹੀ ਮਨ ਸੀ ਤਾਂ ਅੱਜੇ ਹੀ ਚੱਲ ਗਏ, ਸਿੱਧਾ ਕਹੋ।
ਹਾਂਜੀ, ਜ਼ਰੂਰੀ
ਵੀ ਮਨ ਬਹੁਤ ਜ਼ਿਆਦਾ ਹੋਇਆ ਸੀ ਉਦਾਸ ਕਿ ਸਹੁਰੀ ਚੱਲ ਜਾਵਾਂ।
ਜ਼ਰੂਰ ਜਾਣਾ ਸਾ ਜ਼ਰੂਰੀ।
ਹਾਂ।